ਵੇਖੋ ਜੀ ਸੰਗਤ ਜੀ, ਅਸੀਂ ਪਰਿਵਾਰ ਬਾਰ-ਬਾਰ ਇੱਕੋ ਚੀਜ਼ ਕਹਿ ਰਹੇ ਸੀ, ਸੰਦੀਪ ਸਿੰਘ ਦੇ ਅੰਨ੍ਹੇਵਾਹ ਤਸ਼ੱਦਦ ਕੀਤਾ ਜੇਲ੍ਹ ਦੇ ਬੁੱਚੜ ਆਫੀਸਰਾਂ ਨੇ। ਇਹ 'ਚ ਜਿੰਨੇ ਆਫੀਸਰ ਆ ਸਾਰੇ ਭਾਜੀ ਇੰਕਲੂਡ ਸਨੀ ਨੇ ਬਾਏ ਨੇਮ ਦੱਸ ਚੁੱਕੇ ਸਾਰੇ ਹੀ। ਵੇਖੋ, ਇੱਕ ਚੀਜ਼ ਹੈਰਾਨਗੀ ਬੜੀ ਆ ਰਹੀ ਇਸ ਚੀਜ਼ ਦੀ, 10 ਤਰੀਕ ਦਾ ਹੋਇਆ ਕੰਮ ਤੇ ਅੱਜ 19 ਤਰੀਕ ਹੋਣ ਵਾਲੀ ਹੈ। 18 19 ਦੇ ਵਿੱਚ 8-9 ਦਿਨ ਦਾ ਗੈਪ ਪੈ ਗਿਆ, ਤਦ ਵੀ ਵੇਖੋ ਕਿੰਨੀਆਂ ਵੱਡੀਆਂ ਵੱਡੀਆਂ ਇੰਜਰੀਜ਼ ਆ ਚੁੱਕੀਆਂ। ਜਦ ਕਿ ਜੇਲ੍ਹ ਦਾ ਜਿਹੜਾ ਅੰਦਰ ਡਾਕਟਰ ਬੈਠਾ, ਉਹਨੇ ਕੀ ਕਿਹਾ? ਦੋ ਤਿੰਨ ਡੰਗਾਂ ਵੱਜੀਆਂ ਤੇ ਸਹੀ ਹੋ ਜਾਏ, ਸਹੀ ਹੈ ਜੀ, ਜ਼ਿਆਦਾ ਨਹੀਂ ਸੱਟਾਂ ਵੱਜੀਆਂ। ਤੇ ਭਾਜੀ ਦੇਖੋ, ਸਾਨੂੰ ਪਰਿਵਾਰ ਨੂੰ ਪਤਾ ਲੱਗ ਚੁੱਕਾ ਸੀ ਕਿ ਸੰਦੀਪ ਸਿੰਘ ਦੇ ਨਾਲ ਅੰਨ੍ਹੇਵਾਹ ਤਸ਼ੱਦਦ ਕੀਤਾ ਹੈ। ਹੁਣ ਤਾਂ ਦੇਖੋ, ਅਸੀਂ ਜਿੰਨੀ ਆਪਣੀ ਸਿੱਖ ਸੰਗਤ ਹੈ, ਇਹਨਾਂ ਅੱਗੇ ਇੱਕੋ ਬੇਨਤੀ ਹੈ, ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ, ਸੰਦੀਪ ਸਿੰਘ ਦਾ ਅੰਦਰ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ, ਵੇਖੋ ਕਿਤੇ ਨਾ ਕਿਤੇ ਨਾ ਸਾਨੂੰ ਇੱਕ ਚੀਜ਼ ਹੁਣ ਸ਼ੰਕਾ ਵੀ ਲੱਗਦੀ ਪਈ ਹੈ ਕਿ ਸਾਨੂੰ ਇੱਕ ਚੀਜ਼ ਦਾ ਵੀ ਡਰ ਮਹਿਸੂਸ ਹੋ ਰਿਹਾ ਕਿ ਸਾਡੇ ਘੁੰਮਣ ਬ੍ਰਦਰ ਜਿਹੜੇ ਵਕੀਲ ਹੈ ਨਾ, ਇਹਨਾਂ ਤੇ ਕੋਈ ਪ੍ਰੈਸ਼ਰ ਨਾ ਬਣਾਵੇ ਕੋਈ ਵੀ। ਦੇਖੋ, ਇਹ ਬੜੀ ਸੋਹਣੀ ਲੜਾਈ ਕਰਦੇ ਪਏ ਨੇ, ਪਰਿਵਾਰ ਨੂੰ ਇਨਸਾਫ ਦਿਵਾਉਣ ਵਾਲੇ ਪਾਸੇ ਜਾਂਦੇ ਪਏ। ਇੱਥੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਸਾਡੇ ਜਿਹੜੇ ਜਥੇਦਾਰ ਸਾਹਿਬ ਨੇ, ਸਾਡੇ ਧਾਮੀ ਸਾਹਿਬ ਨੇ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਪਿੱਛੇ ਮੋਢਾ ਲਾ ਕੇ ਖਲੋਣ, ਕਿਉਂਕਿ ਇਹ ਸਾਡੀ ਲੜਾਈ ਬਹੁਤ ਜ਼ਿਆਦਾ ਮਤਲਬ ਕਿ ਜਾ ਰਹੀ ਹੈ ਉੱਪਰ ਤੱਕ। ਤੇ ਤੁਹਾਡੇ ਅੱਗੇ ਬੇਨਤੀ ਹੈ, ਵੱਧ ਤੋਂ ਵੱਧ ਸਾਥ ਦਿਓ ਸਾਰਿਆਂ ਦਾ ਤੇ ਪਰਿਵਾਰ ਦੇ ਸਾਥ ਵੱਧ ਦਿਓ।
ਇਹ ਜਿਹੜਾ ਲੱਗ ਰਿਹਾ ਸੀ ਨਾ ਵੀ 11 12 ਤਰੀਕ ਦੀ ਜਦੋਜਹਿਦ ਅਸੀਂ ਕਰ ਰਹੇ ਸੀ, ਇਹ ਲੜਾਈ ਜਿਹੜੀ ਸੀ ਉਹ ਇਹ ਸੀ ਕਿ ਬੋਰਡ ਬਿਠਾਓ, ਬੋਰਡ ਅੱਗੇ ਪੇਸ਼ ਕਰੋ। ਪਹਿਲਾਂ ਆਰਡਰ ਕਰਾਇਆ, ਆਪਾਂ ਨੂੰ ਪਤਾ ਸਾਰਿਆਂ ਨੂੰ, 15 ਨੂੰ ਕਰਾਇਆ, ਉਹ ਰਜਿੰਦਰਾ ਹਸਪੀਟਲ ਆਰਡਰ ਹੁੰਦਾ ਹੈ। ਇਹ ਕਿਵੇਂ ਨਾ ਕਿਵੇਂ ਕਰਕੇ ਮੈਨੇਜ ਕਰਕੇ ਸੰਗਰੂਰ ਲੈ ਗਏ। ਫਿਰ ਅਸੀਂ ਲੜਾਈ ਲੜੀ ਵੀ ਕੋਈ ਗੱਲ ਨਹੀਂ, ਸੰਗਰੂਰ ਸਿਵਲ ਹਸਪੀਟਲ ਵੀ ਹੈਗਾ, ਤੁਸੀਂ ਉੱਥੇ ਬੋਰਡ ਬਣਾ ਦਿਓ। ਸੋ ਉੱਥੇ ਬੋਰਡ ਬਣਾਇਆ ਗਿਆ ਔਰ ਉਸ ਬੋਰਡ ਦੇ ਵਿੱਚ ਜਿਹੜਾ 18 ਤਰੀਕ ਨੂੰ ਹੁਕਮ ਸੀ ਕਿ 18 ਨੂੰ ਤੁਸੀਂ ਪੇਸ਼ ਕਰੋਗੇ ਡਾਕਟਰਾਂ ਦੇ ਸਾਹਮਣੇ, ਉਹ ਬੋਰਡ ਦੇ ਸਾਹਮਣੇ ਪੇਸ਼ ਕੀਤਾ ਗਿਆ। ਤੇ ਜਿਹੜੀ ਚੀਜ਼ ਸਾਨੂੰ ਲੱਗ ਰਹੀ ਸੀ ਕਿ ਇਹ ਹਿਚਕਚਾਹਟ ਜਿਹੜੀ ਕਰ ਰਹੇ ਨੇ, ਉਹ ਤੋਂ ਬਿਲਕੁਲ ਕਲੀਅਰ ਹੋ ਗਿਆ ਕਿ ਅੱਜ ਜਿਹੜੀ ਰਿਪੋਰਟ 18 ਨੂੰ, ਕਿਉਂਕਿ ਜੱਜ ਸਾਹਿਬ ਨੇ ਹੁਕਮ ਕੀਤਾ ਸੀ ਕਿ 18 ਨੂੰ ਜਿਹੜੀ ਰਿਪੋਰਟ ਹੈ ਉਹ ਆਊਗੀ ਔਰ 19 ਤਰੀਕ ਨੂੰ ਮੁੜ ਕੇ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਅਗਲੇ ਦਿਨ ਬੁਲਾਵਾਂਗੇ। ਰਿਪੋਰਟ ਜਿਹੜੀ ਉਹ 18 ਨੂੰ ਆ ਗਈ ਔਰ ਜੋ ਰਿਪੋਰਟ ਦੇ ਵਿੱਚ 11 ਇੰਜਰੀਜ਼ ਆਈਆਂ ਨੇ। ਔਰ ਜਿਹੜੀ ਚੀਜ਼ ਦਾ ਇੱਕ ਮੈਂ ਇਹ ਕਹੂੰਗਾ ਕਿ ਪਹਿਲਾਂ ਤਾਂ ਸਾਨੂੰ ਲੱਗਦਾ ਸੀ ਕਿ ਪਤਾ ਨਹੀਂ ਟੌਰਚਰ ਕੀਤਾ ਸ਼ਾਇਦ, ਜਿੱਦਾਂ ਕੇਸਾਂ ਦੀ ਬੇਅਦਬੀ ਹੋਈ ਏ, ਪੱਗ ਉਤਾਰੀ ਏ, ਥੱਪੜ ਮਾਰੇ ਨੇ, ਕੁੱਟਿਆ ਗਿਆ। ਸਮ ਟਾਈਮ ਉਹ ਜਿਹੜੀ ਐਮਐਲਆਰ ਰਿਪੋਰਟ ਏ ਉਹਦੇ 'ਚ ਉਹ ਚੀਜ਼ ਨਹੀਂ ਆਉਂਦੀ, ਬਟ ਜਿਹੜੀ ਅੱਜ ਐਮਐਲਆਰ ਆਈ ਏ, ਔਰ ਮੈਂ ਇੱਥੇ ਇਹ ਦੱਸੂੰਗਾ ਕਿ ਜਿਹੜੀ ਪਹਿਲਾਂ ਐਮਐਲਆਰ ਆਈ ਸੀ ਡਾਕਟਰਸ ਨੇ, ਜਿਹੜਾ ਜੇਲ੍ਹ ਦੇ ਡਾਕਟਰ ਨੇ ਕੀਤੀ ਸੀ, ਮੇਰੇ ਕੋਲ ਉਹਦੀ ਕਾਪੀ ਵੀ ਹੈ, ਉਹਦੇ 'ਚ ਸੱਟਾਂ ਸਿਰਫ 3 ਜਾਂ 4 ਨੇ, ਤੇ ਜਿਹੜੀ ਹੁਣ ਐਮਐਲਆਰ ਆਈ ਏ ਉਹਦੇ 'ਚ 11 12 ਸੱਟਾਂ ਆਈਆਂ ਨੇ। ਤੇ ਉਹ ਬ੍ਰਦਰ ਤੁਹਾਨੂੰ ਦੱਸਣਗੇ, ਅਸੀਂ ਕੋਈ ਲੀਗਲ ਐਕਸਪਰਟ, ਇਹਦੇ ਮੈਡੀਕਲ ਐਕਸਪਰਟ ਤਾਂ ਨਹੀਂ ਹੈਗੇ।
ਮੈਂ ਇਹਦੇ ਵਿੱਚ ਐਡ ਆਨ ਕਰਦਾ, ਮੇਰੇ ਹੱਥ ਦੇ ਵਿੱਚ ਬਿਲਕੁਲ ਰਿਪੋਰਟ ਹੈ ਤੇ ਰਿਪੋਰਟ ਵੀ ਅਸੀਂ ਅੱਜ ਆਨਰੇਬਲ ਕੋਰਟ ਦੇ ਵਿੱਚ ਬਿਲਕੁਲ ਸਰਟੀਫਾਈਡ ਕਾਪੀ ਸਾਡੇ ਕੋਲ ਆ ਗਈ ਹੈ, ਜਿਹੜੀ ਐਸਐਮਓ ਸੀਨੀਅਰ ਮੈਡੀਕਲ ਆਫੀਸਰ ਦੀ ਅਗਵਾਈ ਥੱਲੇ ਤਿੰਨ ਡਾਕਟਰਸ ਦੀ ਟੀਮ ਜਿਹੜੀ ਸੀ ਉਹ ਡਿਪਿਊਟ ਕੀਤੀ ਗਈ ਸੀ। ਸੋ ਰਿਪੋਰਟ ਦੇ ਵਿੱਚ ਹੁਣ ਆਪਾਂ ਸੱਟਾਂ ਦੇ ਉੱਪਰ ਆਈਏ, ਇਹਦੇ 'ਚ 11 ਸੱਟਾਂ ਆਈਆਂ ਨੇ।
ਜਿਹੜੀ ਗੱਲ ਅਣਮਨੁੱਖੀ ਤਸ਼ੱਦਦ ਦੀ ਸੀ, ਜਿਹੜੀ ਗੱਲ ਬਰੂਟੈਲਿਟੀ ਦੀ ਸੀ, ਉਹ ਬਿਲਕੁਲ ਸਾਹਮਣੇ ਨਿਕਲ ਆਈ ਹੈ। ਜਿਹੜੀ ਗੱਲ ਮੈਂ ਜਿਸ ਦਿਨ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਸੀ ਔਰ ਜੋ ਮੇਰੇ ਤੋਂ ਬਾਅਦ ਭਾਜੀ ਮਨਦੀਪ ਰਾਂ ਨੇ ਜਿਹੜੀ ਉੱਥੇ ਜਾ ਕੇ ਮੁਲਾਕਾਤ ਕੀਤੀ ਸੀ ਔਰ ਜੋ ਕਹਾਣੀ ਉਹਨਾਂ ਨੇ ਬਿਆਨ ਕੀਤੀ ਸੀ, ਅੱਜ ਉਹ ਮੈਡੀਕਲ ਐਗਜ਼ਾਮਿਨ ਹੋ ਕੇ ਉਹ ਸਾਡੇ ਸਾਹਮਣੇ ਰੂਲ ਆਊਟ ਹੋ ਚੁੱਕੀ ਹੈ। ਸੋ ਮੈਂ ਜੇਕਰ ਸੱਟਾਂ ਦੇ ਉੱਪਰ ਮੈਂ ਸਿੱਧੀ ਗੱਲ ਕਰਾਂ, ਅੱਗੋਂ ਬਾਈ ਮਨਦੀਪ ਹਰੀ ਕੰਟੀਨਿਊ ਕਰਨਗੇ। ਮੈਂ ਗੱਲ ਕੀਤੀ ਸੀ ਕਿ ਉਹਨਾਂ ਦੇ ਤਿੰਨ ਕਸ਼ਹਿਰੇ ਖੂਨ ਦੇ ਨਾਲ ਲੱਥਪੱਥ ਹੋ ਗਏ ਜਾਂ ਨੁੱਚੜ ਗਏ। ਮੈਂ ਬਿਲਕੁਲ ਮੇਰੇ ਹੱਥ 'ਚ ਹੁਣ ਰਿਪੋਰਟ ਹੈ, ਕਿਉਂਕਿ ਮੈਡੀਕਲ ਐਵੀਡੈਂਸ ਬਹੁਤ ਇੰਪੋਰਟੈਂਟ ਹੁੰਦਾ ਹੈ। ਜਿੰਨਾ ਟਾਈਮ ਤੱਕ ਮੈਡੀਕਲ ਐਵੀਡੈਂਸ ਨਾ ਹੋਵੇ, ਓਨਾ ਟਾਈਮ ਤੱਕ ਅਸੀਂ ਆਪਣੇ ਕੇਸ ਐਸਟੈਬਲਿਸ਼ ਨਹੀਂ ਕਰ ਸਕਦੇ। ਸੋ ਬਹੁਤ ਰਾਈਟਲੀ ਅਸੀਂ ਡਾਕਟਰਸ ਦੇ ਬੜੇ ਥੈਂਕਫੁਲ ਹਾਂ। 28 ਇੰਟੂ 13 ਸੈਂਟੀਮੀਟਰ, ਤੁਸੀਂ ਹਿਸਾਬ ਲਾ ਸਕਦੇ ਹੋ ਕਿ 28 ਇੰਟੂ 13 ਸੈਂਟੀਮੀਟਰ ਇੰਜਰੀ ਨੰਬਰ 8 ਆਈ ਹੈ ਟੋਟਲ 11 ਚੋਂ। 22 ਸੈਂਟੀਮੀਟਰ ਇੰਟੂ 11 ਸੈਂਟੀਮੀਟਰ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਸੱਟਾਂ ਦੇ ਵਿੱਚ ਕਿਸ ਲੈਵਲ ਦੀਆਂ ਸੱਟਾਂ ਜਿਹੜੀਆਂ ਨੂੰ ਐਟਰੀਬਿਊਟ ਕੀਤੀਆਂ ਨੇ, ਪੁਲਿਸ ਨੇ ਕਿਸ ਲੈਵਲ ਦਾ ਤਸ਼ੱਦਦ ਕੀਤਾ ਹੈ ਭਾਈ ਸੰਦੀਪ ਸਿੰਘ ਸਣੀ ਦੇ ਨਾਲ। ਇਹਦੇ ਤੋਂ ਇਲਾਵਾ 2 into 1 centimetre lacerated wound। Lacerated wound ਉਹ ਹੁੰਦਾ ਹੈ ਜਿਵੇਂ ਉਹ ਕਹਿੰਦੇ ਕਿ ਜੀ ਲੱਕੜ ਦਾ ਉਹਨਾਂ ਕੋਲ ਜਿਹੜਾ ਸੋਟੀ ਸੀ, ਡਾਂਗ ਸੀ, ਜਦੋਂ ਟੁੱਟੀ ਉਹ ਟੁੱਟ ਕੇ ਤਿੱਖੀ ਹੋ ਗਈ ਤੇ ਜਦੋਂ ਉਹ ਉਹਨਾਂ ਦੇ ਪੈਰ 'ਚ ਖੁੱਭੀ ਏ, ਉਹ ਵੌਂਡ ਅੱਜ 8 ਦਿਨਾਂ ਬਾਅਦ ਵੀ 2 ਇੰਟੂ 1 ਸੈਂਟੀਮੀਟਰ ਆਇਆ ਹੈ। ਜੇਕਰ ਅਸੀਂ ਇਹਦੇ ਤੋਂ ਵੀ ਅੱਗੇ ਜਾ ਕੇ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੀ ਸਿਰ ਦੇ ਵਿੱਚ ਵਾਲਾਂ ਦੀ ਬੇਅਦਬੀ ਕੀਤੀ ਏ, ਆ ਮੇਰੇ ਕੋਲ ਆ ਗਈ ਏ, ਰਾਈਟ ਟੈਂਪਰਲ ਜਿਹੜਾ ਉਹਨਾਂ ਦਾ, ਤੁਸੀਂ ਕਹ ਲਓ ਸੱਜਾ ਪਾਸਾ ਸਿਰ ਦਾ, ਉਹ ਅੱਜ ਵੀ ਉਹਨਾਂ ਨੇ ਕੰਪਲੇਂਟ ਵਿੱਚ ਕੀਤੀ ਔਰ ਉਹਦੇ ਵਿੱਚ ਆ ਵੀ ਗਈ ਵੀ ਉਹਦੇ ਵਿੱਚ ਪੇਨ ਏ। ਸਪੈਸੀਫਿਕਲੀ ਆ ਅਗਲੀਆਂ ਸੱਟਾਂ ਤੁਸੀਂ ਵੇਖੋ, ਉਹਦੇ ਵਿੱਚ ਓਵਰ ਰਾਈਟ ਲੋਅਰ ਜਿਹੜਾ ਉਹਨਾਂ ਦਾ ਹੈ, ਤੁਸੀਂ ਕਹ ਲਓ ਵੀ ਐਡਵਾਈਜ਼ਡ ਉਹਨਾਂ ਨੇ ਕੀਤਾ ਵੀ ਇਮੀਡੀਏਟਲੀ ਇਹਨਾਂ ਦੀ ਸਿਟੀ ਫੇਸ ਕਰਾਈ ਜਾਵੇ, ਜਿਹੜੀ ਖੱਬੇ ਪਾਸੇ ਅੱਜ ਵੀ ਨਿਸ਼ਾਨ ਹੈ। ਉਹਨਾਂ ਨੇ ਕਿਹਾ ਵੀ ਇਹਨਾਂ ਦਾ ਸਿਟੀ ਸਕੈਨ ਫੇਸ ਦਾ ਕਰਾਓ, ਐਡਵਾਈਜ਼ਡ ਐਕਸ-ਰੇ ਲਿਖੇ ਨੇ। ਸੋ ਮੈਂ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਹੁਣ ਮੈਂ ਕੱਲੀ ਕੱਲੀ ਸੱਟ ਪੜ੍ਹਨ ਲੱਗ ਪਵਾਂ, ਜਿਵੇਂ ਬ੍ਰਦਰ ਨੇ ਕਿਹਾ ਕਿ we are not medical experts, we are legal, ਅਸੀਂ ਲੀਗਲ ਸਾਈਡ ਤੇ ਦੇਖਣਾ ਹੈ। ਸੋ ਮੈਂ ਗੱਲ ਕਰਦਾ ਕਿ ਦੇਖੋ, ਡਾਕਟਰਸ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੱਢਿਆ ਤੇ ਜਿਹੜੀਆਂ ਇੰਜਰੀਜ਼ ਇੱਥੋਂ ਵਾਲੇ ਇਨ ਹਾਊਸ ਮੈਡੀਕਲ ਆਫੀਸਰ ਨੇ ਕੱਢੀਆਂ, ਜੇਲ੍ਹ ਵਾਲੇ ਡਾਕਟਰ ਨੇ ਕੱਢੀਆਂ, ਸੁਪਰਡੈਂਟ ਜੇਲ੍ਹ ਦੇ ਅੰਡਰ ਹੋ ਕੇ ਉਹਨੇ ਸਿਰਫ 3 ਤੋਂ 4 ਸੱਟਾਂ ਕੱਢੀਆਂ। ਤੇ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵੀ 28 28 ਸੈਂਟੀਮੀਟਰ ਦੀਆਂ ਜਿਹੜੀਆਂ ਸੱਟਾਂ ਸਨ, ਉਹ ਉਹਨੇ ਬਿਲਕੁਲ ਲੁਕਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਸੁਪਰਡੈਂਟ ਜੇਲ੍ਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਪਰ ਕਿਤੇ ਨਾ ਕਿਤੇ ਜਿਹੜੀ ਟੇਕ ਆਨਰੇਬਲ ਕੋਰਟ ਸੀ ਔਰ ਕੋਰਟ ਨੇ ਐਸਐਮਓ ਸਾਹਿਬ ਨੂੰ ਹਦਾਇਤ ਕੀਤੀ। ਕੱਲ੍ਹ ਮਨਦੀਪ ਭਾਜੀ ਇਹ ਸਾਰੇ ਉੱਥੇ ਗਏ, ਉੱਥੇ ਜਾ ਕੇ ਬੋਡੀ ਉਹਨਾਂ ਨੂੰ ਥਾਰੋਲੀ ਭਾਈ ਸੰਦੀਪ ਸਿੰਘ ਸਣੀ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ। ਸੋ ਹੁਣ ਜਦੋਂ ਸਾਡੇ ਕੋਲ ਮੈਡੀਕਲ ਐਵੀਡੈਂਸ ਆ ਚੁੱਕਿਆ ਹੈ, ਸਟੇਟਮੈਂਟ ਭਾਈ ਸਾਹਿਬ ਦੀ ਹੋ ਚੁੱਕੀ ਹੈ, ਸੋ ਹੁਣ ਜਿਹੜਾ ਕੋਗਨੀਜੈਂਸ ਹੈ ਆਨਰੇਬਲ ਕੋਰਟ ਦੇ ਵਿੱਚ ਇਹ ਮੈਟਰ ਪਿਆ ਹੈ। ਸੋ ਅਸੀਂ ਹੁਣ ਕੋਸ਼ਿਸ਼ ਕਰਨੀ ਹੈ ਵੀ ਅਸੀਂ 100% ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, ਦੇਖੋ ਪ੍ਰੈਸ਼ਰ ਬਹੁਤ ਹੈ, ਮੈਂ ਕਹਿਣਾ ਚਾਹੁੰਦਾ ਕਿ ਬੜਾ ਖੱਬਿਓਂ ਸੱਜਿਓਂ ਬੜਾ ਪ੍ਰੈਸ਼ਰ ਹੈ ਸਾਡੇ ਤੇ ਇਸ ਵੇਲੇ ਵਕੀਲਾਂ ਦੇ ਉੱਪਰ। ਮੈਂ ਸਾਰੀ ਗੱਲਬਾਤ ਦੱਸੀ ਹੈ, ਪਰ ਕਿਤੇ ਨਾ ਕਿਤੇ ਸਿੱਖ ਕੌਮ, ਜਥੇਦਾਰ ਅਕਾਲ ਤਖਤ ਸਾਹਿਬ, ਐਸਜੀਪੀਸੀ, ਧਾਮੀ ਸਾਹਿਬ, ਸਾਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਇਹ ਹੈ ਵੀ ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਤੇ ਪਰਿਵਾਰ ਦੇ ਨਾਲ ਤੁਸੀਂ ਜੋ ਇਹ ਤਸੱਦਦ ਹੋਇਆ, ਜੋ 84 ਦਾ ਦੌਰ ਯਾਦ ਕਰਾਇਆ, ਤੁਸੀਂ ਯਾਰ ਉਹਦੀ ਗੱਡ ਕੇ ਲੜਾਈ ਲੜਨੀ ਔਰ ਲੜਾਂਗੇ।
ਸਰ, ਇਹ ਜਿਹੜੀ ਰਿਪੋਰਟ ਦੀ ਗੱਲ ਕਰ ਰਹੇ ਜੀ, ਇਹ ਪੇਸ਼ ਕਰਤੀ ਤੁਸੀਂ ਕੋਰਟ 'ਚ ਜਾਂ ਅੱਗੇ ਕਰਨੀ ਹੈ?
ਨਹੀਂ, ਮੈਂ ਨਹੀਂ ਪੇਸ਼ ਕੀਤੀ। ਇਹ ਜਿਹੜੀ ਰਿਪੋਰਟ ਹੈ, ਬਕਾਇਦਾ ਜੇਲ੍ਹ ਸੁਪਰਡੈਂਟ ਨੂੰ ਹਦਾਇਤ ਸੀ। ਐਸਐਮਓ ਸਾਹਿਬ ਨੇ ਰਿਪੋਰਟ ਬਣਾ ਕੇ ਇਮੀਡੀਏਟਲੀ ਉਹਨਾਂ ਨੇ ਜੇਲ੍ਹ ਸੁਪਰਡੈਂਟ ਨੂੰ ਭੇਜੀ। ਜੇਲ੍ਹ ਸੁਪਰਡੈਂਟ ਨੇ ਇਹਨੂੰ ਸੀਲ ਕਵਰ ਕਰਕੇ, ਸੀਲ ਕਰਕੇ ਰਿਪੋਰਟ ਆਨਰੇਬਲ ਕੋਰਟ 'ਚ ਦਿੱਤੀ। ਸੋ ਜੱਜ ਸਾਹਿਬ ਨੇ ਅੱਜ ਸਵੇਰੇ ਕਿਹਾ ਵੀ ਤੁਸੀਂ ਕੋਈ ਕਾਨੂੰਨ ਲਿਆਓ, ਕਿਉਂਕਿ ਸੀਲਡ ਰਿਪੋਰਟ ਹੈ, ਮੈਂ ਤੁਹਾਨੂੰ ਦੇਣਾ। ਸੋ ਉਹਦੇ ਤੇ ਅਸੀਂ ਬਕਾਇਦਾ ਸੁਪਰੀਮ ਕੋਰਟ ਦਾ ਉਹਨਾਂ ਨੂੰ ਕਾਨੂੰਨ ਦਿੱਤਾ ਹੈ। ਸੋ ਤਾਂ ਅੱਜ ਸਰਟੀਫਾਈਡ ਕਾਪੀ ਸਾਡੀ ਉਹ ਐਪਲੀਕੇਸ਼ਨ ਅਲਾਓ ਕੀਤੀ ਵੀ ਸਾਡੇ ਹੱਥ 'ਚ ਅੱਜ ਰਿਪੋਰਟਸ ਆਈਆਂ ਨੇ। ਸੋ ਹੁਣ ਜਦੋਂ ਇਹ ਰਿਪੋਰਟਸ ਆ ਗਈਆਂ ਨੇ, ਜਿਹੜਾ ਹੁਣ ਅਗਲਾ ਸਾਡਾ ਲੀਗਲ ਰੀਕੋਰਸ ਹੈ ਜਾਂ ਅਸੀਂ ਕੀ ਹੈਗਾ, ਉਹ ਅਸੀਂ ਪਰਿਵਾਰ ਨੇ ਬੈਠ ਕੇ ਤੈਅ ਕਰਨਾ। ਤੇ ਇੱਕੋ ਹੀ ਸਾਡੀ ਹੁਣ ਅਟੈਂਪਟ ਇੱਕੋ ਹੀ ਹੈ, ਜਦੋਂ ਸਾਰਾ ਅਸੀਂ ਐਵੀਡੈਂਸ ਕਲੈਕਟ ਕਰ ਰਹੇ ਸੀ, day to day evidence collect ਕਰ ਰਹੇ ਸੀ, ਹੁਣ ਸਾਡੀ ਇਹ ਹੈ ਵੀ ਅਸੀਂ ਇਹਨਾਂ ਦੇ ਖਿਲਾਫ ਜੋ ਰੈਲੇਵੈਂਟ ਧਾਰਾਵਾਂ ਨੇ ਜਾਂ ਜੋ ਆਨਰੇਬਲ ਕੋਰਟ ਨੇ ਹੁਣ ਇਹਦੇ ਵਿੱਚ ਜਿਹੜਾ ਕੋਗਨੀਜੈਂਸ ਲੈਣਾ ਹੈ, ਕਿਉਂਕਿ ਹੁਣ ਉਹਨਾਂ ਦੀ ਨੌਲੇਜ ਕੋਰਟ ਦੀ ਇਹ ਸਾਰੀ ਚੀਜ਼ ਆ ਚੁੱਕੀ ਹੈ। ਸੋ ਸਾਡੀ ਸਾਰਿਆਂ ਦੀ ਇਹੀ ਹੁਣ ਸਾਡੀ ਮਤਲਬ 100% ਅਸੀਂ ਸ਼ੋਰ ਕਰਦੇ ਹਾਂ ਕਿ ਅਸੀਂ ਇਹਦੇ ਵਿੱਚ ਪਰਿਵਾਰ ਨੂੰ ਇਨਸਾਫ।